ਸਤਿ ਸ਼੍ਰੀ ਅਕਾਲ ਜੀ। ਸ਼ੁਰੂ ਕਰਦੇ ਹਾਂ ਪੁਸਤਕ ਦਾ ਅਗਲਾ ਵਿਸ਼ਾ ਸਾਧਨ। ਪਿੱਛੇ ਇਹ ਵਿਚਾਰ ਹੋ ਚੁੱਕੀ ਹੈ ਕਿ ਬੋਲਣ ਬਲ ਦੀ ਹਰ ਸਮੇਂ ਵਿੱਚ ਲੋੜ ਰਹੀ ਹੈ, ਪਰ ਅੱਜ ਦੇ ਸਮੇਂ ਤਾਂ ਇਸ ਸ਼ਕਤੀ ਦੀ ਖਾਸ ਤੌਰ ਉੱਤੇ ਵਰਤੋਂ ਕੀਤੀ ਜਾਂਦੀ ਹੈ। ਪਰ ਇਹ ਲੱਭੇ ਕਿਸ ਤਰ੍ਹਾਂ? ਬਹੁਤ ਸਾਰੇ ਲੋਕ ਇਸ ਖਿਆਲ ਦੇ ਹਨ ਕਿ ਬੋਲਣਾ ਗਾਵਣ ਵਾਂਗ ਹੀ ਇੱਕ ਰੱਬੀ ਦਾਤ ਹੈ, ਜੋ ਹਰ ਇੱਕ ਨੂੰ ਪ੍ਰਾਪਤ ਹੋ ਸਕਦੀ ਹੈ। ਪਰ ਹਕੀਕਤ ਇਹ ਨਹੀਂ। ਗਾਉਣ ਦਾ ਤਾਅਲੁਕ ਗਲੇ ਨਾਲ ਹੈ ਤੇ ਗਲੇ ਦਾ ਮਧੁਰ ਤੇ ਰਸੀਲਾ ਹੋਣਾ ਮਨੁੱਖ ਦੇ ਵੱਸ ਦੀ ਗੱਲ ਨਹੀਂ। ਪਰ ਬੋਲਣ ਬਲ ਤਾਂ ਬਕਾਇਦਾ ਤਿਆਰੀ ਅਤੇ ਲਗਾਤਾਰ ਅਭਿਆਸ ਦੇ ਨਾਲ ਹਰ ਮਨੁੱਖ ਪ੍ਰਾਪਤ ਕਰ ਸਕਦਾ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਭਰੋਸਾਏ ਹੋਏ ਤਾਂ ਕੋਈ ਕੋਈ ਹੁੰਦੇ ਹਨ, ਪਰ ਇਹ ਕਾਇਦਾ ਤਾਂ ਦੁਨੀਆ ਦੀ ਹਰ ਵਿੱਦਿਆ ਵਿੱਚ ਵਰਤਦਾ ਦਿਸ ਆਉਂਦਾ ਹੈ। ਹਰ ਹਿਸਾਬਦਾਨ ਨਿਊਟਨ ਨਹੀਂ ਹੋ ਸਕਦਾ ਅਤੇ ਨਾ ਹੀ ਹਰ ਸਾਇੰਸਦਾਨ ਬੋਸ ਅਤੇ ਹਰ ਕਵੀ ਟੈਗੋਰ। ਪਰ ਇਸ ਦੇ ਇਹ ਅਰਥ ਨਹੀਂ ਕਿ ਹਿਸਾਬ, ਸਾਇੰਸ ਅਤੇ ਕਵਿਤਾ ਹਰ ਬੋਲਣ ਵਾਲਾ ਕੇਸ਼ਵ ਚੰਦਰ ਸੈਨ, ਵਿਪਨ ਚੰਦਰ ਪਾਲ ਅਤੇ ਪ੍ਰੋਫੈਸਰ ਪੂਰਨ ਸਿੰਘ ਤਾਂ ਨਹੀਂ ਬਣ ਸਕਦਾ। ਪਰ ਬੋਲਣਾ ਹਰ ਇੱਕ ਹੀ ਸਿੱਖ ਸਕਦਾ ਹੈ। ਹਾਂ, ਸਾਧਨਾਂ ਵੱਲ ਯੋਗ ਧਿਆਨ ਦੇਣਾ ਬੜਾ ਜ਼ਰੂਰੀ ਹੈ। ਜਦੋਂ ਅਸੀਂ ਬੋਲਣ ਦੇ ਬਲ ਦੇ ਸਾਧਨਾਂ ਵੱਲ ਧਿਆਨ ਮਾਰਦੇ ਹਾਂ ਤਾਂ ਸਾਨੂੰ ਕਈ ਸਾਧਨ ਦਿਸ ਆਉਂਦੇ ਹਨ। ਉਹਨਾਂ ਦੀ ਗਿਣਤੀ ਵਿੱਦਿਆ ਦੇ ਵਿਦਵਾਨਾਂ ਨੇ ਅੱਡੋ ਅੱਡਰੀ ਮੰਨੀ ਹੈ, ਪਰ ਅਸੀਂ ਉਹਨਾਂ ਨੂੰ ਪਹਿਲਾਂ ਤਿੰਨ ਵੱਡੇ ਹਿੱਸਿਆਂ ਵਿੱਚ ਵੰਡਦੇ ਹਾਂ ਅਤੇ ਫਿਰ ਇੱਕ ਹਿੱਸੇ ਦੇ ਅੰਗ ਦੱਸ ਕੇ ਉਹਨਾਂ ਨੂੰ ਪੂਰਾ ਵਿਸਥਾਰ ਸਹਿਤ ਵਿਚਾਰ ਕਰਾਂਗੇ। ਇਹ ਤਿੰਨ ਵੱਡੇ ਹਿੱਸੇ ਹਨ: ਬੋਲਣ ਵਾਲੇ ਦੀ ਸ਼ਖਸੀਅਤ, ਦੂਜਾ ਹਿੱਸਾ ਹੈ ਪਲੇਟਫਾਰਮ, ਭਾਵ ਬੋਲਣ ਦੀ ਜਗ੍ਹਾ, ਤੀਜਾ ਹਿੱਸਾ ਹੈ ਵਿਆਖਿਆਨ। ਸਭ ਤੋਂ ਪਹਿਲਾਂ ਸ਼ਖਸੀਅਤ ਦੇ ਅੰਗ ਕਿਹੜੇ-ਕਿਹੜੇ ਹੁੰਦੇ ਹਨ? ਪਹਿਲਾ ਹੁੰਦਾ ਹੈ ਜੀ ਹੌਸਲਾ, ਦੂਜਾ ਹਰਕਤਾਂ, ਤੀਜਾ ਲਿਬਾਸ, ਚੌਥੀ ਖੁਰਾਕ, ਪੰਜਵਾਂ ਅਭਿਆਸ। ਇਸ ਤੋਂ ਅਗਲਾ ਜਿਹੜਾ ਹਿੱਸਾ ਹੈ, ਉਹ ਹੈ ਪਲੇਟਫਾਰਮ ਦੇ ਅੰਗ। ਪਹਿਲਾ ਅੰਗ ਆ ਇਕੱਠ ਦੀ ਥਾਂ, ਦੂਜਾ ਰੌਸ਼ਨੀ, ਤੀਜੀ ਹਵਾ, ਚੌਥਾ ਸਾਮਾਨ ਅਤੇ ਤੀਜਾ ਜਿਹੜਾ ਹਿੱਸਾ ਹੈ, ਉਹ ਹੈ ਵਿਆਖਿਆਨ ਦੇ ਅੰਗ। ਹੁਣ ਵਿਆਖਿਆਨ ਦੇ ਅੰਗ ਕਿਹੜੇ-ਕਿਹੜੇ ਹੋ ਸਕਦੇ ਹਨ? ਪਹਿਲਾ ਤਿਆਰੀ, ਦੂਜਾ ਮਜ਼ਮੂਨ, ਤੀਜਾ ਬੋਲੀ, ਚੌਥਾ ਜ਼ੁਬਾਨ ਦੀ ਸਰਲਤਾ, ਪੰਜਵਾਂ ਪ੍ਰਮਾਣ, ਛੇਵਾਂ ਪ੍ਰਮਾਣ ਦੀ ਵਿਆਖਿਆ, ਸੱਤਵਾਂ ਤਕਰੀਰ ਦਾ ਆਰੰਭ, ਅੱਠਵਾਂ ਖਤਮ ਕਰਨਾ ਤੇ ਨੌਵਾਂ ਵਾ ਸਮੇਂ ਦੀ ਪਾਬੰਦੀ। ਇਹ ਸਨ ਪ੍ਰਿੰਸੀਪਲ ਗੰਗਾ ਸਿੰਘ ਜੀ ਦੁਆਰਾ ਦੱਸੇ ਗਏ ਚੰਗੀ ਬੋਲਚਾਲ ਦੇ ਸਾਧਨ।